ਜਿਹੜੇ ਡਰੱਗ ਵਾਲੇ, ਡਰੱਗ ਕੇਸਾਂ ਦੇ ਇੰਨਾ ਟਾਰਚਰ ਕਰਦਾ ਹੁੰਦਾ ਸੀ, ਇਹਦੀ ਦਹਿਸ਼ਤ ਸੀ। ਤੇ ਇਹ ਜਦੋਂ ਉੱਥੇ ਮੈਨੂੰ ਲੈਣ ਆਇਆ ਨਾ, ਤੇ ਉੱਥੇ ਇਹ ਪੁੱਛਣ ਡਿਆ ਕਿਸੇ ਨੂੰ ਵੀ ਮੇਰੇ ਵੱਲੋਂ ਵੀ ਉਹ ਕੌਣ ਆ। ਉਹ ਗੱਲ ਸੁਣ ਲਈ ਜੱਗੂ ਭਗਵਾਨਪੁਰੀਏ ਨੇ। ਉਹਨੇ ਮੈਨੂੰ ਦੱਸਿਆ, ਆਂਹਦਾ ਵੀ ਜਦੋਂ ਮੈਂ ਤਰੀਕ ਪੇਸ਼ੀ ਤੋਂ ਵਾਪਸ ਆਇਆ ਨਾ, ਆਂਹਦਾ ਤੇਰਾ ਨਾਂ ਉਹ ਪੁੱਛਦਾ ਸੀ। ਉਹ ਇਸ ਕਰਕੇ ਉਹਨੇ ਦੱਸਿਆ ਵੀ ਇਹ ਬੜਾ ਜ਼ਾਲਮ ਆ, ਨਿਰਦਈ ਆ, ਤੇ ਜਿਵੇਂ ਸਾਨੂੰ ਨਿਸ਼ਾਨਾ ਬਣਾਇਆ, ਹੋਰਨਾਂ ਨੂੰ ਨਿਸ਼ਾਨਾ ਬਣਾਇਆ ਗੈਂਗਸਟਰਾਂ ਨੂੰ, ਤੈਨੂੰ ਵੀ ਇਹ ਸ਼ਾਇਦ ਚਾਹੁੰਦਾ ਹੋਏ। ਮੈਂ ਉਹਨੂੰ ਕਿਹਾ ਹੱਸ ਕੇ, ਮੈਂ ਕਿਹਾ ਇਹ ਤੇ ਮੈਨੂੰ ਤੇ ਤਰੀਕ ਪੇਸ਼ੀ ਤੇ ਖੜਿਆ ਸੀ, ਇਹਨੇ ਨਾਲ ਆਇਆ ਸੀ, ਕਿਉਂਕਿ ਉਹ ਫੋਰਸ ਬਹੁਤ ਜ਼ਿਆਦਾ ਲਾਉਂਦੇ ਸੀ ਮੇਰੇ ਨਾਲ। ਜਦੋਂ ਤਰੀਕ ਪੇਸ਼ੀ ਦੀ ਕਰਦੇ ਸੀ, ਇਹ ਆਇਆ ਸੀ। ਤੇ ਜਦੋਂ ਉੱਥੇ ਗਏ ਅਸੀਂ, ਜਿਹੜਾ CIA staff ਦਾ ਸੀ, ਤੇ ਸਾਨੂੰ ਭਈ ਪਹਿਲਾਂ ਲੈ ਜਾਂਦੇ ਹੁੰਦੇ ਸੀ ਤੇ ਅੱਗੇ ਜੱਜ ਕੋਲੋਂ ਟਾਈਮ ਲੈਂਦੇ ਸੀ ਵੀ ਕਿੰਨੇ ਵਜੇ ਲਿਆਈਏ।
ਠੀਕ ਹੈ।
ਜੱਜ ਟਾਈਮ ਦਿੰਦਾ ਸੀ, ਪਹਿਲਾਂ ਸਾਨੂੰ ਇਹਨਾਂ ਨੇ ਚਾਹੇ ਥਾਣੇ 'ਚ ਬਹਾਲ ਦੇਣਾ, ਚਾਹੇ CIA। ਉਸ ਦਿਨ ਇਹ ਹੀ ਇੰਚਾਰਜ ਗਾਰਡ ਦਾ, ਇਹ CIA staff 'ਚ ਲੈ ਗਿਆ। ਉੱਥੇ ਮੈਂ ਵੇਖਿਆ ਕਿ ਚੀਕਾਂ ਵੱਜਣ ਡਈਆਂ ਸੀ, ਟਾਰਚਰ ਜਿਹੜੇ ਕਰਨ ਡਏ ਸੀ ਇਹਦੇ CIA staff ਦੇ ਵਿੱਚ ਜਿਹੜੇ। ਫਿਰ ਸਾਨੂੰ ਆਪੇ ਇਹਨੇ ਦੱਸਿਆ ਵੀ ਇਹ ਹੈਰੋਇਨ ਦੇ, ਅਸੀਂ ਹੈਰੋਇਨ ਫੜੀ ਆ। ਤੇ ਉਹ ਤੇ ਹੁਣ ਉਹ ਡਰੱਗ ਕੇਸ ਦੇ ਵਿੱਚ ਹੀ ਆ। ਇੰਨੀ ਕੁ ਗੱਲ ਉਹਦੇ ਬਾਰੇ ਮੈਨੂੰ
ਅੱਛਾ, ਉਹ ਜਿਹੜੀ ਹੈ ਹੈਰੋਇਨ ਕੇਸ ਦੇ ਵਿੱਚ, ਡਰੱਗ ਕੇਸ ਦੇ ਵਿੱਚ ਅੰਦਰ ਹੋਏ ਨੇ, ਪਰ ਉਹਨਾਂ ਦਾ ਜਿਹੜਾ ਕੰਮ ਸੀ ਪੁਲਿਸ ਦੇ ਵਿੱਚ, ਉਹ ਨਸ਼ਿਆਂ ਨੂੰ ਫੜਨਾ ਹੀ ਸੀ, ਆਪ ਵੀ ਉਸੇ ਕੇਸ ਦੇ ਵਿੱਚ ਅੰਦਰ ਹੋਏ ਨੇ।
ਉਹ ਕੁਝ ਬੰਦੇ ਸੀ ਜਿਹੜੇ ਇਹ ਦਾਅਵਾ ਕਰਦੇ ਸੀ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਅਸੀਂ ਹੈਰੋਇਨ ਦੀ ਰਿਕਵਰੀ ਕੀਤੀ ਆ।
ਠੀਕ ਹੈ।
ਤੇ ਜਿਹੜੇ ਡਰੱਗ ਵਾਲੇ ਨੇ, ਜਿਹੜੇ ਸਮਗਲਰ ਨੇ, ਪਰ ਇੰਨੇ ਅਸੀਂ ਸਮਗਲਰ ਫੜੇ ਆ। ਇਹਨਾਂ ਨੂੰ ਕਮਿਸ਼ਨ ਵੀ ਮਿਲਦੀ ਆ। ਇਹ ਵੀ ਮੈਨੂੰ ਇੱਕ ਇਹਨਾਂ ਦੇ ਪੁਲਿਸ ਅਫਸਰ ਨੇ ਦੱਸਿਆ ਭਈ ਜਿੰਨੀ ਹੈਰੋਇਨ ਇਹ ਫੜਦੇ ਆ ਨਾ, ਉਹਦਾ ਇਹਨਾਂ ਨੂੰ ਮੁਆਵਜ਼ਾ ਵੀ ਮਿਲਦਾ ਵਾ, ਭਈ ਇਹਨਾਂ ਨੇ ਇੰਨੀ ਵੱਡੀ। ਪਰ ਮੇਰਾ ਦਾਅਵਾ ਇਹ ਆ ਕਿ ਜਿੰਨਾ ਕੁ ਵੱਡਾ ਦਾਅਵਾ ਕਰਦਾ ਕਿ ਮੈਂ ਫੜੀ ਆ, ਓਨੀ ਉਹ ਆਪ ਵੀ ਸਮਗਲਿੰਗ ਦੇ ਵਿੱਚ ਸ਼ਾਮਲ ਆ। ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ। ਸਾਡਾ ਇੱਕ ਸਿੰਘ ਸੀ, ਗੁਰਵਿੰਦਰ ਸਿੰਘ ਕਾਲਾ, ਉਹ ਜੇਲ੍ਹ 'ਚ ਹੀ ਵੈਸੇ ਸ਼ਾਇਦ ਚੜ੍ਹਾਈ ਕਰ ਗਿਆ। 1993-94 ਦੀ ਗੱਲ ਆ। ਉਹਨੂੰ ਜੰਮੂ ਤੋਂ ਫੜਿਆ ਤੇ ਉਹਦੇ ਉੱਤੇ ਹੈਰੋਇਨ ਪਾਤੀ ਨਜਾਇਜ਼। ਜਦੋਂ ਕਿ ਮੈਨੂੰ ਪਤਾ, ਸਾਡੇ ਕੋਲੋਂ ਹੀ ਆਇਆ, ਇਕੱਠੇ ਹਾਂ, ਉਦੋਂ ਆਇਆ ਤੇ ਉਹਦੇ ਉੱਤੇ ਹੈਰੋਇਨ ਪਾਤੀ। ਪਰ ਜਿਸ ਇੰਸਪੈਕਟਰ ਨੇ ਹੈਰੋਇਨ ਉੱਤੇ ਪਾਈ, ਬਾਅਦ ਵਿੱਚ ਉਹ ਵੱਡੀ ਤਾਦਾਦ ਦੇ ਹੈਰੋਇਨ ਦੇ ਕੇਸ ਦੇ ਵਿੱਚ ਉਹ ਆਪ ਜੇਲ੍ਹ 'ਚ ਆਇਆ।
ਇਹ ਇਸ ਤਰ੍ਹਾਂ ਮੈਂ ਕਿਤਾਬ ਵੀ ਲਿਖੀ ਆ, ਛੇਵਾਂ ਦਰਿਆ। ਉਹਦੇ ਵਿੱਚ ਮੈਂ ਸਾਰੀ ਪੂਰੀ ਤਫਤੀਸ਼ ਕਰਕੇ ਕਿ ਇਹ ਕਿਵੇਂ ਸਮਗਲਿੰਗ ਹੁੰਦੀ ਆ ਤੇ ਕੌਣ ਕੌਣ ਮਿਲ ਕੇ ਕਰਦੇ ਆ, ਉਹ ਮੈਂ ਸਾਰੀ ਉਹਦੇ ਵਿੱਚ ਕਹਾਣੀ ਦੱਸੀ ਆ। ਇਹ ਆ ਚੀਜ਼, ਇਹ ਉਹ ਕੇਸ ਸੀ। ਦੂਜੇ ਜਿਹੜੇ ਦੋਵੇਂ ਆ, ਉਹ ਜਿਹੜੇ ਆ ਉਹ ਸਿੱਖ ਨੌਜਵਾਨਾਂ ਦੇ,
ਬੇਗੁਨਾਹਾਂ ਦੇ ਕਾਤਲ ਜਿਹੜੇ ਅੰਦਰ
ਸਿੱਖ ਨੌਜਵਾਨਾਂ ਦਾ ਮਿੱਥ ਕੇ ਕਤਲੇਆਮ ਕਰਨ ਵਾਲੇ, ਤੇ ਉਹਨਾਂ ਨੇ ਲੰਮਾ ਸਮਾਂ ਲਮਕਾ ਛੱਡੇ ਸੀ ਕੇਸ। ਸਟੇ ਲੈ ਲੈ ਕੇ ਹਾਈ ਕੋਰਟ ਚੋਂ ਕਦੀ, ਕਦੀ ਸੁਪਰੀਮ ਕੋਰਟ ਚੋਂ। ਅਖੀਰ ਫਿਰ ਇੱਕ ਵਕੀਲਾਂ ਦੀ ਡੈਡੀਕੇਟਡ ਸਪਿਰਿਟ ਵਾਲੀ ਟੀਮ ਉੱਠੀ। ਉਹ ਟੀਮ ਨੇ ਫਿਰ ਉਹ ਸਟੇ ਵੀ ਤੁੜਵਾਏ ਤੇ ਇਹਨਾਂ ਨੂੰ ਸਜ਼ਾਵਾਂ ਵੀ ਕਰਵਾਈਆਂ।
ਜੀ। ਗੁਰਬਚਨ ਸਿੰਘ ਉਹਨਾਂ ਦੇ ਨਾਲ ਦਾ ਇੱਕ ਕੇਸ ਵੀ ਸੰਬੰਧਿਤ ਹੈ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਇੱਕ ਬਜ਼ੁਰਗ ਸੀ ਜਿਨ੍ਹਾਂ ਨੇ ਉਹਨਾਂ ਦੇ ਖਿਲਾਫ ਲੰਬਾ ਉਮਰ ਕੇਸ ਲੜੀ, ਸੁਪਰੀਮ ਕੋਰਟ ਦੇ ਵਿੱਚ ਵੀ ਜਾਂਦੇ ਰਹੇ ਉਹ, ਪਰ ਉਹ 100 ਤੋਂ ਸਾਲ ਉੱਪਰ ਦੀ ਉਮਰ ਭੋਗ ਕੇ ਪੂਰੇ ਹੋ ਗਏ, ਪਰ ਉਹਨਾਂ ਦੀ ਗਵਾਹੀ ਨਹੀਂ ਸੀ ਲਈ ਗਈ।
ਨਹੀਂ, ਉਹ ਤੇ ਕੇਸ ਇੱਕ ਹੈਗਾ ਸੀ ਇੱਥੋਂ ਦਾ, ਤਰਨਤਾਰਨ ਦਾ ਹੀ ਆ, ਉਹਦਾ ਮੈਨੂੰ ਨਾਮ ਭੁੱਲ ਗਿਆ। ਉਹ ਹਿੰਦੂ ਸੀ, ਬਾਹਮਣ ਸੀ।
ਠੀਕ ਹੈ।
ਤੇ ਉਹਨੇ ਫੈਸਲਾ ਕੀਤਾ ਕਿ ਜਿੰਨਾ ਚਿਰ ਮੈਂ ਇਹਨਾਂ ਨੂੰ ਸਜ਼ਾਵਾਂ ਨਹੀਂ ਨਾ ਦਵਾ ਲੈਂਦਾ, ਮੈਂ ਜੁੱਤੀ ਨਹੀਂ ਪੈਰ ਪਾਉਣੀ। ਨੰਗੇ ਪੈਰੀਂ ਮੈਂ ਉਹਨੂੰ ਵੇਂਹਦਾ ਰਿਹਾ।
ਠੀਕ ਹੈ।
ਬਜ਼ੁਰਗ ਸੀ, ਉਹ ਚੜ੍ਹਾਈ ਕਰ ਗਿਆ। ਫਿਰ ਉਹਦੇ ਮੁੰਡੇ ਨੇ ਅੱਗੇ ਪੈਰਵਾਈ ਕਰਨੀ ਸ਼ੁਰੂ ਕੀਤੀ, ਉਹਦਾ ਮੁੰਡਾ ਵੀ ਚੜ੍ਹਾਈ ਕਰ ਗਿਆ। ਫਿਰ ਜਿਹੜਾ ਦੂਜਾ ਮੁੰਡਾ ਸੀ ਉਹਦਾ, ਉਹ ਆਇਆ। ਫਿਰ ਇਹਨਾਂ ਨੂੰ ਸਜ਼ਾਵਾਂ ਤੇ ਥੋੜ੍ਹਾ ਚਿਰ ਹੀ ਹੋਈਆਂ ਉਹ ਕੇਸ ਦੇ ਵਿੱਚ ਵੀ।
ਹਿੰਦੂ ਜਾਣੀ ਕਿ ਨੌਜਵਾਨਾਂ ਜਾਂ ਹਿੰਦੂ ਪਰਿਵਾਰਾਂ ਦੇ ਨਾਲ ਵੀ ਇਹਨਾਂ ਨੇ ਤਸ਼ੱਦਦ ਕੀਤਾ ਸੀ।
ਉਹਦਾ ਕੋਈ ਲੈਣ ਦੇਣ ਨਹੀਂ ਸਾਡੇ ਸੰਘਰਸ਼ ਦੇ ਨਾਲ। ਪਰ ਇਹਨਾਂ ਨੇ ਆਪਣੀ ਪ੍ਰਾਪਤੀ ਦਿਖਾਉਣ ਵਾਸਤੇ, ਉਹਦੇ ਵਿਚਾਰੇ ਆਪਣਾ ਸਮਾਨ ਵੇਚ ਕੇ ਤੇ ਗੁਜ਼ਾਰਾ ਕਰਦੇ ਸੀ।
ਠੀਕ ਹੈ।
ਜਿਵੇਂ ਛਾਪੜੀ ਲਾਉਣੀ ਜਾਂ ਇਹੋ ਜਿਹਾ ਉਹਨਾਂ ਦਾ ਹੈਗਾ ਸੀ ਕਾਰੋਬਾਰ ਸੀ। ਗਰੀਬ ਪਰਿਵਾਰ। ਤੇ ਉਹ ਚੁੱਕਿਆ, ਪੈਸੇ ਮੰਗਦੇ ਸੀ, ਪਰ ਇੰਨੇ ਪੈਸੇ ਦਿਓ ਤੇ ਛੱਡ ਦਿੰਦੇ ਆ, ਕਿਉਂਕਿ ਇਹ ਪੁਲਿਸ ਕਲਚਰ ਬਣ ਗਿਆ ਸੀ ਕਿ ਜਿਹਨੂੰ ਫੜ ਲੈਣਾ, ਪੈਸੇ ਲੈ ਕੇ ਛੱਡਣਾ।
ਅੱਛਾ।
ਨਹੀਂ ਤੇ ਚਾਹੇ ਜੇਲ੍ਹ ਸੁੱਟ ਦੇਣਾ ਤੇ ਜਾਂ ਫਿਰ